ਬੀਕੇਯੂ ਰਾਜਸਥਾਨ ਤੋਂ ਕਿਸਾਨ ਆਗੂ ਆਏ ਨੇ, ਇੱਥੇ ਕਿਸਾਨੀ ਅੰਦੋਲਨ 'ਚ ਸ਼ਮੂਲੀਅਤ ਕਰਨ ਆਏ ਨੇ। ਸੋ ਉਹਨਾਂ ਦੀ ਮਾਤਾ ਜੀ ਜਿਹੜੇ ਹੈਗੇ ਨੇ ਢਿੱਲੇ ਨੇ, ਉਹਨਾਂ ਨੂੰ ਫੋਨ ਲਾ ਰਹੇ ਨੇ।
ਹੈਲੋ।
ਹਾਂ ਬੇਟਾ।
ਹਾਂ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਤੇ ਆਪਣਾ ਇੱਥੇ ਸਾਥੀ ਆਏ ਸੀ ਪੱਤਰਕਾਰ, ਉਹਨਾਂ ਨੂੰ ਪਤਾ ਲੱਗਿਆ ਕਿ ਤੁਹਾਡਾ ਆਪਰੇਸ਼ਨ ਹੋਇਆ ਆਦੇਸ਼ ਹਸਪੀਟਲ ਬਠਿੰਡਾ 'ਚ, ਤੇ ਹੋਰ ਠੀਕ ਹੋ ਜੀ?
ਹਾਂਜੀ। ਹਾਂ ਬੇਟਾ। ਹਾਂ ਬੇਟਾ। ਹਾਂ ਪੁੱਤ, ਠੀਕ ਹੈ, ਠੀਕ ਹੈ ਪੁੱਤ, ਮੈਂ ਠੀਕ ਹੈ ਹੁਣ।
ਠੀਕ ਹੈ, ਠੀਕ ਹੈ। ਤੇ ਛੁੱਟੀ ਕਦੋਂ ਦੇਣਗੇ ਮਾਤਾ?
ਬੇਟਾ, ਛੁੱਟੀ ਬਸ ਸਵੇਰੇ ਦੇ ਦੇਣਗੇ। ਕੋਈ ਨੀ ਬੇਟਾ, ਤੂੰ ਇੱਥੇ ਰਹਿ, ਕੁਛ ਨੀ ਹੁੰਦਾ, ਡਟ ਕੇ ਰਹਿ ਬੇਟਾ, ਕੋਈ ਗੱਲ ਨੀ।
ਠੀਕ ਹੈ ਮਾਤਾ।
ਮੈਂ ਹੈਗੇ ਤੇਰੇ ਡੈਡੀ ਜੀ।
ਠੀਕ ਠੀਕ।
ਕੋਈ ਗੱਲ।
ਮਾਤਾ, ਅਸੀਂ ਵੀ ਕਰ ਲਈ ਗੱਲ।
ਹਾਂ ਹਾਂ, ਆ ਗੱਲ ਕਰਿਓ ਮੰਮੀ।
ਮਾਤਾ ਜੀ, ਸਿਹਤ ਠੀਕ ਹੈ ਤੁਹਾਡੀ?
ਹਾਂ ਹਾਂ ਬੇਟਾ, ਠੀਕ ਹੈ, ਸਿਹਤ ਮੇਰੀ ਠੀਕ ਹੈ ਬੇਟਾ।
ਤੁਹਾਡੇ ਪੁੱਤਰ ਜੀ ਇੱਥੇ ਡਟੇ ਹੋਏ ਨੇ ਅੰਦੋਲਨ 'ਚ, ਕਿਸ ਤਰ੍ਹਾਂ ਦੇਖਦੇ ਹੋ?
ਹਾਂ ਪੁੱਤ, ਬਹੁਤ ਵਧੀਆ ਵੇਹਨੀ ਹੈ ਬੇਟਾ। ਬਹੁਤ ਠੀਕ ਵੇਹਨੀ ਹੈ ਬੇਟਾ।
ਹੁਣ ਤੁਹਾਡੇ ਨਾਲ ਇੱਥੇ ਕੋਈ ਹੈਗਾ ਦੇਖ ਰੇਖ ਲਈ?
ਹਾਂ ਹਾਂ ਬੇਟਾ, ਹੈਗੇ ਆ, ਹੈਗੇ ਆ, ਇਹਨਾਂ ਦੇ ਡੈਡੀ ਜੀ ਹੈਗੇ ਆ ਮੇਰੇ ਕੋਲੇ ਬੇਟਾ।
ਠੀਕ ਹੈ।
ਹਾਂ ਬੇਟਾ, ਹੈਗੇ ਇਹਨਾਂ ਦੇ ਡੈਡੀ ਜੀ।
ਹਾਂਜੀ ਹਾਂਜੀ,
ਕੋਈ ਨੀ ਬੇਟਾ, ਤੂੰ ਇੱਥੇ ਹੀ ਰਹਿ ਬੇਟਾ, ਕੋਈ ਗੱਲ ਨੀ। ਡਟ ਕੇ ਰਹਿ ਬੇਟਾ।
ਠੀਕ ਠੀਕ। ਹਾਂਜੀ, ਠੀਕ ਹੈ ਮਾਤਾ।
ਠੀਕ ਹੈ ਬੇਟਾ, ਠੀਕ ਹੈ, ਠੀਕ ਹੈ, ਠੀਕ ਹੈ ਬੇਟਾ।
ਠੀਕ ਹੈ ਜੀ।
ਦੇਖ ਸਕਦੇ ਹੋ ਤਸਵੀਰਾਂ ਬੇਹੱਦ ਭਾਵੁਕ ਕਰਨ ਵਾਲੀਆਂ ਨੇ। ਵੀਰ ਜੀ, ਤੁਸੀਂ ਬੀਕੇਯੂ ਰਾਜਸਥਾਨ ਤੋਂ ਆਏ ਹੋ, ਕਿਵੇਂ ਆਏ ਹੋ ਤੁਸੀਂ?
ਹਾਂਜੀ, ਰਾਜਸਥਾਨ।
ਬੈਰੀਕੇਡਿੰਗ ਤਾਂ ਹੋਈ ਹੋਈ ਹੈ ਪੂਰੀ?
ਬਿਲਕੁਲ ਬੈਰੀਕੇਟਿੰਗ ਹੋਈ ਵੀ ਹੈ ਜੀ। ਪ੍ਰਸ਼ਾਸਨ ਵੀ ਸਾਡੇ ਮਗਰ ਲੱਗਿਆ ਹੋਇਆ ਸੀਗਾ। ਜਦੋਂ 13 ਤਰੀਕ ਨੂੰ ਅਸੀਂ ਆਉਣਾ ਸੀਗਾ, ਅਸੀਂ ਰਾਤ ਨੂੰ ਸਾਡੀ ਪੂਰੀ ਟੀਮ ਹੈ, ਬਾਈ ਗੁਰਵਿੰਦਰ ਹੋਰੀ ਵੀ ਮੇਰੇ ਨਾਲ ਬੈਠੇ ਆ, ਪਿੱਛੇ ਆ ਗਏ ਸਾਥੀ ਆ ਵੀ ਮੇਰੇ ਨਾਲ ਸੀ।
ਜੀ ਜੀ
ਸਾਡੇ ਇੱਕ ਪੰਜਾਬ ਤੇ ਰਾਜਸਥਾਨ ਦੇ ਵਿਚਾਲੇ ਨਹਿਰ ਆ, ਘੱਟ ਤੋਂ ਘੱਟ ਉਹ 100 ਫੁੱਟ ਚੌੜੀ ਆ ਤੇ 50 ਫੁੱਟ ਡੂੰਘੀ ਆ।
ਜੀ ਜੀ
ਉਹਦੇ ਵਿੱਚ ਦੀ ਅਸੀਂ ਰਾਤ ਨੂੰ ਸਾਡੇ ਸਦੀਕ ਪੱਟੀ ਕਿਸਾਨ ਸਾਥੀਆਂ ਦਾ ਧੰਨਵਾਦ ਕਰਦੇ ਹਾਂ, ਪਹੁੰਚੇ ਮੌਕੇ ਤੇ ਟਰੈਕਟਰ ਲੈ ਕੇ। ਅਸੀਂ ਟੋਚਨ ਪਾ ਕੇ ਆਪਦਾ ਟਰੈਕਟਰ ਟਰਾਲੀ ਨਹਿਰ ਵਿੱਚ ਦੀ ਬਾਹਰ ਕੱਢਿਆ।
ਜੀ ਜੀ
ਬਾਹਰ ਕਦੋਂ ਕੱਢਿਆ, ਸਾਡੇ ਮਗਰ ਰਾਜਸਥਾਨ ਦੀ ਪੁਲਿਸ ਵੀ ਲੱਗੀ ਤੇ ਅਸੀਂ ਉਹ ਕਿਸਾਨ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਦੀਆਂ ਫਸਲਾਂ ਵਿੱਚ ਦੀ ਸਾਡਾ ਟਰੈਕਟਰ ਟਪਾ ਕੇ ਸਾਨੂੰ ਬਾਅ ਵਾਲੇ ਛੱਡ ਕੇ ਗਏ ਆ।
ਜੀ।
ਤੇ ਉਸ ਤੋਂ ਬਾਅਦ ਅਸੀਂ ਦਿੱਲੀ ਲਈ ਇੱਥੇ ਪਹੁੰਚ ਚੁੱਕੇ, 14 ਤਰੀਕ ਨੂੰ ਸਵੇਰ ਪਹੁੰਚ ਗਏ ਸੀਗੇ।
ਕਹਿਣ ਦਾ ਭਾਵ ਹੈ ਇਸ ਅੰਦੋਲਨ 'ਚ ਸ਼ਾਮਲ ਹੋਣ ਵਾਸਤੇ ਤੁਹਾਨੂੰ ਕਾਫੀ ਮੁਸ਼ੱਕਤ ਕਰਨੀ ਪਈ ਇੱਥੇ।
ਹਾਂਜੀ, ਬਿਲਕੁਲ ਬਹੁਤ ਕਰਨੀ ਪਈ ਹੈ ਜੀ। ਕੱਲ੍ਹ ਹੀ ਫੋਨ, ਅੱਜ ਹੀ ਫੋਨ ਆਇਆ ਕਿ ਕੁਛ ਕੇਸ ਸੀਗੇ ਪੈਂਡਿੰਗ ਪਏ ਵੇ, ਉਹਨਾਂ ਦੇ ਅੱਜ ਕੱਲ ਕੀ ਕਰਿਆ ਕੋਰਟ 'ਚ ਸਾਡੀ ਪੁਲਿਸ ਨੇ ਦਾਖਲ ਕਰਕੇ ਤੇ ਸਾਡੇ ਤੇ ਵਾਰੰਟ ਜਾਰੀ ਕਰਵਾਤੇ।
ਮਾਤਾ ਜੀ ਵੀ ਢਿੱਲੇ ਨੇ, ਹਸਪਤਾਲ 'ਚ ਦਾਖਲ ਨੇ, ਉਹਨਾਂ ਦੀ ਵੀ ਯਾਦ ਆਉਂਦੀ ਹੋਊਗੀ।
ਹਾਂ, ਬਿਲਕੁਲ ਯਾਦ ਆਉਂਦੀ ਹੈ ਜੀ। ਫੋਨ ਵੀ ਆਏ ਘਰੋਂ ਕਿ ਤੁਸੀਂ, ਬੱਚਿਆਂ ਦੇ ਵੀ ਘਰੋਂ ਫੋਨ ਆਏ, ਬੱਚੇ ਵੀ ਘਰੇ ਇਕੱਲੇ ਆ, ਕਿ ਤੁਸੀਂ ਮਾਤਾ ਜੀ ਕੋਲੇ ਜਾਓ।
ਜੀ
ਪਾਪਾ ਜੀ ਦਾ ਫੋਨ ਆਇਆ, ਮੈਂ ਕਿਹਾ ਨਹੀਂ ਜੀ, ਮੈਂ ਮੇਰੇ ਕਿਸਾਨ ਵੀਰਾਂ ਨੂੰ ਇੱਥੋਂ ਛੱਡ ਕੇ ਨਹੀਂ ਆਉਂਗਾ ਕਿੰਨਾ ਚਿਰ ਅਸੀਂ ਅੰਦੋਲਨ ਜਿੱਤਦੇ ਨਹੀਂ।
ਜੀ, ਬਿਲਕੁਲ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਰਾਜਸਥਾਨ ਤੋਂ ਆਏ ਨੇ ਵੀਰ ਬੀਕੇਯੂ ਰਾਜਸਥਾਨ ਤੋਂ, ਮਾਤਾ ਜੀ ਜਿਹੜੇ ਹੈਗੇ ਨੇ ਹਸਪਤਾਲ 'ਚ ਦਾਖਲ ਨੇ, ਕਿਵੇਂ ਦੇਖਦੇ ਹੋ ਬਾਈ ਦਾ ਜਿਗਰਾ?
ਦੇਖੋ ਜੀ, ਇਹ ਵੀ ਇੱਕ ਜਿਹੜੀ ਆ ਕੁਰਬਾਨੀ ਆ।
ਵੀ ਆਪਣੇ ਥੋੜੀ ਜਿਹੀ ਵੀ ਘਰੇ ਦਿੱਕਤ ਹੋ ਜੇ ਤੇ ਅਸੀਂ ਸਾਰਾ ਪਰਿਵਾਰ ਆਪਾਂ ਉਸ ਵਿੱਚ ਲੱਗ ਜਾਂਦੇ, ਪਰ ਇਹਨਾਂ ਨੇ ਜਿਵੇਂ ਹੁਣ ਦੱਸਿਆ ਇਹਨਾਂ ਦੀ ਮਾਤਾ ਦਾ ਆਪਰੇਟ ਚੱਲ ਰਿਹਾ ਹੈ।
ਜੀ ਜੀ
ਆਪਰੇਟ ਤੋਂ ਬਾਅਦ ਫਿਰ ਵੀ ਦੇਖੋ ਜਿਹੜੀ ਮਾਤਾ ਜੀ ਦੇ ਵੱਲੋਂ ਹੌਸਲਾ ਦੇਖੋ ਵੀ ਆਮ ਤੌਰ ਤੇ ਜਦੋਂ ਬੰਦੇ ਦੇ ਕੋਈ ਉਦਾਂ ਦੀ ਨੌਬਤ ਆਉਂਦੀ ਹੈ ਤੇ ਬੰਦਾ ਘਬਰਾ ਜਾਂਦਾ ਹੈ, ਪਰ ਉਹਨਾਂ ਨੇ ਜਿਹੜੀ ਗੱਲ ਕੀਤੀ ਵੀ ਬੇਟਾ ਤੂੰ ਇੱਥੇ ਡਟਿਆ ਰਹਿ, ਮੈਂ ਹੌਸਲੇ 'ਚ।
ਹੂੰ ਜੀ
ਦੇਖੋ ਕਿੱਡਾ ਵੱਡਾ ਹੌਸਲਾ ਆ।
ਬਿਲਕੁਲ
ਤਾਂ ਇਸ ਵੀਰ ਦਾ ਵੀ ਹੌਸਲੇ ਨੂੰ ਅਸੀਂ ਸਲਾਮ ਕਰਦੇ ਹਾਂ ਵੀ ਜਿਹੜਾ ਵੀਰ ਵੱਲੋਂ ਇੰਨੇ ਤਸ਼ੱਦਦ, ਪਹਿਲਾਂ ਤਾਂ ਸਰਕਾਰ ਨਾਲ ਇੱਕ ਤਸ਼ੱਦਦ ਲਾਇਆ ਤੇ ਦੂਜਾ ਘਰੇ ਏਡੀ ਵੱਡੀ ਦਿੱਕਤ ਤੋਂ ਬਾਅਦ ਵੀ ਜਿਹੜਾ ਵੀਰ ਸਾਡੇ ਇਸ ਮੋਰਚੇ ਤੇ ਵੜਿਆ, ਇਹਨਾਂ ਇਦਾਂ ਦੇ ਸਲਾਮ, ਇਦਾਂ ਦੇ ਵੀਰਾਂ ਕਰਕੇ ਹੀ ਇਹ ਜਿਹੜਾ ਮੋਰਚਾ ਹੈ ਉਹ ਚੱਲ ਰਿਹਾ ਆ।
ਜੀ ਪ੍ਰੋਬਲਮ।
ਇਹ ਬਹੁਤ ਵੱਡੀ ਜਿਹੜੀ ਇਹਨਾਂ ਦੀ ਕੁਰਬਾਨੀ ਹੈ।
ਬਿਲਕੁਲ। ਸੋ ਬਾਈ ਨੇ ਬੀਕੇਯੂ ਰਾਜਸਥਾਨ ਤੋਂ ਆਏ ਨੇ ਸਪੈਸ਼ਲ, ਇੱਕ ਤਰ੍ਹਾਂ ਦੀ ਪੂਰੀ ਮੁਸ਼ੱਕਤ ਕਰਕੇ ਆਏ ਨੇ। ਕਾਫੀ ਰਾਹ ਦੇ ਵਿੱਚ ਇਹਨਾਂ ਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ ਇੱਥੇ ਅੰਦੋਲਨ 'ਚ ਆਉਣ ਖਾਤਰ। ਸੋ ਮਾਤਾ ਜੀ ਵੀ ਹਸਪਤਾਲ 'ਚ ਦਾਖਲ ਨੇ, ਕਾਫੀ ਢਿੱਲੇ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹ ਕਹਿੰਦੇ ਕੋਈ ਨਾ ਬੇਟਾ ਤੂੰ ਡਟਾ ਰਹਿ ਇੱਥੇ, ਮੇਰਾ ਆਸ਼ੀਰਵਾਦ ਤੇਰੇ ਨਾਲ ਹੈ। ਸੋ ਹੋਰ ਵੀ ਤਸਵੀਰਾਂ ਦਿਖਾਉਂਦੇ ਰਹਾਂਗੇ। ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਰਾਜੂ ਸ਼ਰਮਾ, daily post Punjabi.